ਐਂ ਲੱਗਦਾ ਵੀ ਮਜ਼ਦੂਰਾਂ ਨਾਲ ਕੋਈ ਜਾਤੀ ਦੁਸ਼ਮਣੀ ਰੱਖਦਾ ਹੋਵੇ ਭਗਵੰਤ ਮਾਨ, ਇਸ ਕਿਸਮ ਦੀ ਹਾਲਤ ਹੈ। ਇਹ ਮਜ਼ਦੂਰਾਂ ਦੀਆਂ ਜਿਵੇਂ ਇੱਥੇ ਹਜ਼ਾਰਾਂ ਹੀ ਪਲਾਟ ਕੱਟੇ ਪਏ ਆ, ਚੌਵੀ ਹਜ਼ਾਰ ਦੇ ਕਰੀਬ ਕਹਿ ਸਕਦੇ ਆਪਾਂ, ਫਿਗਰ ਵੱਧ ਘੱਟ ਵੀ ਹੋ ਸਕਦੀ ਹੈ, ਜਾਣੀ ਚੌਵੀ ਹਜ਼ਾਰ ਦੇ ਕਰੀਬ ਮਜ਼ਦੂਰਾਂ ਦੇ ਪਲਾਟ ਕੱਟੇ ਪਏ ਆ, ਅਜੇ ਤੱਕ ਮਜ਼ਦੂਰਾਂ ਨੂੰ ਉਹਨਾਂ ਪਲਾਟਾਂ ਤੇ ਕਬਜ਼ੇ ਨਹੀਂ ਦਿੱਤੇ ਗਏ। ਸਮਝਦੇ ਕਿ ਭਗਵੰਤ ਮਾਨ ਸਰਕਾਰ ਚਾਹੇ ਉਹ ਨਰੇਗਾ ਦੀ ਦਿਹਾੜੀ ਆ, ਚਾਹੇ ਮਤਲਬ ਆਮ ਮਜ਼ਦੂਰੀ ਹੈਗੀ ਹੈ, ਉਹ ਸੱਤ ਸੌ ਰੁਪਿਆ ਮਜ਼ਦੂਰੀ ਸਰਕਾਰ ਤੈਅ ਕਰੇ, ਕਾਨੂੰਨ ਬਣਾਵੇ ਕਿ ਸੱਤ ਸੌ ਰੁਪਏ ਤੋਂ ਘੱਟ ਦਿਹਾੜੀ ਮਜ਼ਦੂਰਾਂ ਦੀ ਨਹੀਂ ਹੋਊਗੀ। ਕਿ ਇੱਕ ਇੱਕ ਔਰਤ ਆ ਜਿਹੜੀ ਉਹ ਸੱਤ ਸੱਤ ਕੰਪਨੀਆਂ ਤੋਂ ਕਰਜ਼ਾ ਲਈ ਬੈਠੀ, ਮਾਈਕਰੋ ਫਾਈਨੈਂਸ ਕੰਪਨੀਆਂ ਤੋਂ। ਇਸ ਕਰਕੇ ਉਹ ਮਾਈਕਰੋ ਫਾਈਨੈਂਸ ਕੰਪਨੀਆਂ ਤੋਂ ਕਰਜ਼ਾ ਲਿਆ ਜਿਹੜਾ, ਉਹ ਕਰਜ਼ਾ ਲਹਿਣਾ ਨਹੀਂ, ਉਹ ਮੱਕੜੀ ਦੇ ਜਾਲ ਵਾਂਗੂ ਜਾਣੀ ਮਜ਼ਦੂਰਾਂ ਨੂੰ ਵਿੱਚੋਂ ਹੀ ਫਸਾਈ ਜਾਂਦਾ ਹੈ। ਜੈਤੋ ਵਾਲੇ ਹਸਪਤਾਲ ਦੀਆਂ ਜਾਣੀ ਆਪਦਾ ਪੰਜ ਛੇ ਸੌ ਦਾ ਪੱਖਾ ਲੈ ਕੇ ਮਰੀਜ਼, ਉਹ ਬੈਟਰੀ ਵਾਲਾ ਪੱਖਾ ਲੈ ਕੇ ਆਪਣੇ ਮਰੀਜ਼ ਦੇ ਉੱਤੇ ਲਾ ਰਿਹਾ, ਉੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ, ਉੱਥੇ ਡਾਕਟਰ ਦਾ ਕੋਈ ਪ੍ਰਬੰਧ ਨਹੀਂ। ਜਾਣੀ ਆਹ ਸਿਹਤ ਦਾ ਮਾਮਲਾ ਹੈਗਾ। ਜਾਣੀ ਬੋਰਡਾਂ ਦੇ ਉੱਤੇ ਮਸ਼ਹੂਰੀ ਕੀਤੀ ਜਾ ਰਹੀ ਆ, ਜੋ ਕਹਿੰਦੇ ਵੀ ਐਜੂਕੇਸ਼ਨ ਦਾ ਜਾਂ ਰੁਜ਼ਗਾਰ ਦਾ ਅਸੀਂ ਏਡਾ ਵੱਡਾ ਪ੍ਰਬੰਧ ਕਰਤਾ, ਤੇ ਜਿਹੜੇ ਉਹਨਾਂ ਦੇ ਨਿੱਤ ਭਗਵੰਤ ਮਾਨ ਦੀ ਕੋਠੀ ਅੱਗੇ ਡਾਂਗਾ ਖਾਂਦੇ ਉਹ ਕੌਣ ਹੈ? ਔਰ ਉਹ ਜੇ ਉਹਨਾਂ ਨੂੰ ਰੁਜ਼ਗਾਰ ਮਿਲ ਗਿਆ, ਫਿਰ ਬੇਰੁਜ਼ਗਾਰ ਧੱਕੇ ਕਾਹਤੋਂ ਖਾਈ ਜਾਂਦੇ ਆ? ਬੇਰੁਜ਼ਗਾਰ ਨਿੱਤ ਮਤਲਬ ਉਹਦੇ ਤੋਂ ਡਾਂਗਾ ਕਾਹਤੋਂ ਖਾਂਦੇ ਆ ਪੁਲਿਸ ਤੋਂ? ਬੇਰੁਜ਼ਗਾਰ ਟੈਂਕੀਆਂ ਤੇ ਕਾਹਤੋਂ ਚੜੀ ਜਾਂਦੇ ਆ? ਇਕੱਠ ਵੱਧ ਜਾਂਦੇ ਆ ਜੇ ਵਿਦਿਆਰਥੀ ਲਹਿਰ ਵੱਡੀ ਹੋ ਜਾਵੇ, ਵਿਦਿਆਰਥੀ ਐ ਮਤਲਬ ਸੜਕਾਂ ਤੇ ਆ ਜਾਣ ਆਪਣੇ ਰੁਜ਼ਗਾਰ ਦੀ ਖਾਤਰ, ਤੇ ਸਰਕਾਰ ਸ਼ਾਮ ਨੂੰ ਉਹਨਾਂ ਦੇ ਰੁਜ਼ਗਾਰ ਦੇ ਬੂਹੇ ਖੋਲ ਦੂ ਵੀ ਆ ਜਾਓ। ਪਰ ਅਜੇ ਵਿਦਿਆਰਥੀ ਲਹਿਰ ਆ ਜਿਹੜੀ ਉਸ ਪੱਧਰ ਤੇ ਹੈ ਨਹੀਂ, ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੈਗਾ।
ਦੋਸਤੋ, ਤੁਸੀਂ ਜੁੜੇ ਹੋਏ ਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਲਗਾਤਾਰ ਪੰਜਾਬ ਦੇ ਵਿੱਚ ਹੈ ਜਿਹੜਾ ਉਹ ਹਰ ਇੱਕ ਤਬਕੇ ਦੇ ਵੱਲੋਂ ਧਰਨੇ ਮੁਜ਼ਾਹਰੇ ਜਿਹੜੇ ਉਹ ਦਿੱਤੇ ਜਾ ਰਹੇ, ਤਾਂ ਦੂਜੇ ਪਾਸੇ ਮਜ਼ਦੂਰ ਜਥੇਬੰਦੀਆਂ ਵੀ ਲਗਾਤਾਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਆਪਣੇ ਪ੍ਰਦਰਸ਼ਨ ਆ ਜਿਹੜੇ ਉਹ ਕਰ ਰਹੀਆਂ। ਤਾਂ ਇਸ ਟਾਈਮ ਸੰਧਵਾਂ ਦੇ ਵਿੱਚ ਖੜੇ ਹੋਏ ਆ, ਜਿੱਥੇ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਚਾਰ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ, ਮਜ਼ਦੂਰ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਗੁਰਪਾਲ ਨੰਗਲ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਪੂਰੇ ਦਾ ਪੂਰਾ ਮਾਮਲਾ ਕੀ ਆ, ਮੰਗਾਂ ਕੀ ਨੇ। ਸਵਾਗਤ ਕਰਦੇ ਹਾਂ। ਸਵਾਗਤ ਹੈ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਤੁਸੀਂ ਅੱਜ ਇਹ ਜੋ ਮੰਗ ਪੱਤਰ ਦਿੱਤਾ, ਕਿਹੜੀਆਂ ਕਿਹੜੀਆਂ ਇਹਦੇ ਵਿੱਚ ਮੁੱਖ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ ਇਹ ਮੰਗ ਪੱਤਰ ਦੇ ਰਹੇ ਹੋ?
ਦੇਖੋ ਜੀ, ਸਾਰੀਆਂ ਹੀ ਮੁੱਖ ਹੈ ਇੱਕ ਤਰ੍ਹਾਂ ਨਾਲ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਜਾਣੀ ਮਜ਼ਦੂਰਾਂ ਨੂੰ ਅਣਗੌਲਿਆ ਕਰ ਰਹੀ ਆ। ਕੱਲਾ ਅਣਗੌਲਿਆ ਨਹੀਂ ਕਰ ਰਹੀ, ਉਲਟਾ ਮਤਲਬ ਉਹਨਾਂ ਤੇ ਬੇਲੋੜੀਆਂ ਜਿਹੜੀਆਂ ਸ਼ਰਤਾਂ ਮੜ ਰਹੀ ਆ, ਹਰ ਰੋਜ਼ ਨਵੇਂ ਫਰਮਾਨ ਜਾਰੀ ਕਰ ਰਹੀ ਆ। ਇਸ ਕਰਕੇ ਸਾਡੀਆਂ ਇਹ ਮੰਗਾਂ ਹੈਗੀਆਂ। ਪਹਿਲਾਂ ਵੀ ਮਤਲਬ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਸੀ, ਉਹਦੇ ਵੱਲੋਂ ਲਗਾਤਾਰ ਅੱਠ ਮੀਟਿੰਗਾਂ ਹੋਈਆਂ। ਅੱਠ ਮੀਟਿੰਗਾਂ ਦੇ ਵਿੱਚ ਭਗਵੰਤ ਮਾਨ ਨੇ ਮਤਲਬ ਐਂ ਕਹਿਣਾ ਵੀ ਮਜ਼ਦੂਰਾਂ ਦੀਆਂ ਮੰਗਾਂ ਨੂੰ ਚਮਟੇ ਨਾਲ ਵੀ ਛੋਹਣ ਨੂੰ ਤਿਆਰ ਨਹੀਂ।
ਇਸ ਕਰਕੇ ਜਾਣੀ ਕਿਸੇ ਵੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਹਾਜ਼ਰ ਨਹੀਂ ਹੋਇਆ। ਜਿਵੇਂ ਐਂ ਲੱਗਦਾ ਵੀ ਮਜ਼ਦੂਰਾਂ ਨਾਲ ਕੋਈ ਜਾਤੀ ਦੁਸ਼ਮਣੀ ਰੱਖਦਾ ਹੋਵੇ ਭਗਵੰਤ ਮਾਨ, ਇਸ ਕਿਸਮ ਦੀ ਹਾਲਤ ਹੈ। ਤਾਂ ਜਿਹਦੇ ਵਿੱਚੋਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਪ੍ਰਤੀ ਚਾਰ ਮੰਤਰੀਆਂ ਦੇ ਘਰਾਂ ਅੱਗੇ ਅੱਜ ਦਸ ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਵੱਡੀ ਗਿਣਤੀ 'ਚ ਮਜ਼ਦੂਰ ਇਕੱਠੇ ਹੋ ਕੇ ਆਏ ਆ। ਇੱਧਰ ਅਸੀਂ ਫਰੀਦਕੋਟ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਰਿਹਾਇਸ਼ ਤੇ ਮੰਗ ਪੱਤਰ ਦੇ ਰਹੇ ਹਾਂ। ਉਧਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ, ਇੱਧਰ ਚੀਮਾ ਵਿੱਤ ਮੰਤਰੀ ਤੇ ਇੱਧਰ ਬਲੌਰ ਸਿੰਘ ਜਲੰਧਰ ਤੋਂ ਕੈਬਨਿਟ ਮੰਤਰੀ ਹੈ। ਜਾਣੀ ਚਾਰ ਮੰਤਰੀਆਂ ਦੇ ਘਰਾਂ ਅੱਗੇ ਮਜ਼ਦੂਰ ਮੰਗਾਂ ਨੂੰ ਲੈ ਕੇ ਅੱਜ ਮੰਗ ਪੱਤਰ ਦੇ ਰਹੇ ਹਾਂ ਤੇ ਇੱਕੀ ਤਰੀਕ ਨੂੰ ਵੱਡੇ ਧਰਨੇ ਦਿੱਤੇ ਜਾਣਗੇ। ਬਾਕੀ ਤਿੰਨ ਮੰਤਰੀਆਂ ਦੇ ਇੱਕ ਰੋਜ਼ਾ ਧਰਨੇ ਹੋਣਗੇ ਤੇ ਜਿਹੜੀ ਕੈਬਨਿਟ ਮੰਤਰੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਦੇ ਜਾਣੀ ਅਣਮਿੱਥੇ ਸਮੇਂ ਦਾ ਧਰਨਾ ਲਾਵਾਂਗੇ। ਮੰਗਾਂ ਇਹ ਹੈਗੀਆਂ ਕਿ ਮਜ਼ਦੂਰਾਂ ਦੀਆਂ ਜਿਵੇਂ ਇੱਥੇ ਹਜ਼ਾਰਾਂ ਹੀ ਪਲਾਟ ਕੱਟੇ ਪਏ ਆ, ਚੌਵੀ ਹਜ਼ਾਰ ਦੇ ਕਰੀਬ ਕਹਿ ਸਕਦੇ ਆਪਾਂ, ਫਿਗਰ ਵੱਧ ਘੱਟ ਵੀ ਹੋ ਸਕਦੀ ਹੈ। ਜਾਣੀ ਚੌਵੀ ਹਜ਼ਾਰ ਦੇ ਕਰੀਬ ਮਜ਼ਦੂਰਾਂ ਦੇ ਪਲਾਟ ਕੱਟੇ ਪਏ ਆ, ਅਜੇ ਤੱਕ ਮਜ਼ਦੂਰਾਂ ਨੂੰ ਉਹਨਾਂ ਪਲਾਟਾਂ ਤੇ ਕਬਜ਼ੇ ਨਹੀਂ ਦਿੱਤੇ ਗਏ। ਜਿੱਥੇ ਕਿਤੇ ਮਜ਼ਦੂਰ ਆਪ ਲੜੇ ਆ, ਆਪਦੀ ਹੈਸੀਅਤ ਦੇ ਦਾ ਮਤਲਬ ਦਿਖਾਵਾ ਕੀਤਾ ਹੈ, ਉੱਥੇ ਮਜ਼ਦੂਰਾਂ ਨੇ ਆਪਦੇ ਪਲਾਟ ਲਏ ਆ, ਕਬਜ਼ੇ ਕੀਤੇ ਹੈਗੇ ਆ। ਤਾਂ ਇਸੇ ਤਰ੍ਹਾਂ ਹੀ ਮਤਲਬ ਬੇਘਰੇ ਤੇ ਲੋੜਵੰਦਾਂ ਵਾਸਤੇ ਐਂ ਫਰਮਾਨ ਤਾਂ ਭਗਵੰਤ ਮਾਨ ਨੇ ਜਾਰੀ ਕਰਤਾ ਵੀ ਅਸੀਂ ਜਾਣੀ ਹਰ ਰੋਜ਼ ਸੈਂਕੜੇ ਪਿੰਡਾਂ ਦੇ ਵਿੱਚ ਆਮ ਇਜਲਾਸ ਕਰਾਂਗੇ, ਆਮ ਇਜਲਾਸ ਦੇ ਵਿੱਚ ਲਾਭਪਾਤਰੀਆਂ ਦੀ ਚੋਣ ਕਰਾਂਗੇ ਤੇ ਉਹਨਾਂ ਨੂੰ ਜਿਹੜੇ ਬੇਘਰਿਆਂ ਨੂੰ ਪਲਾਟ ਦੇਵਾਂਗੇ। ਪਰ ਅਜੇ ਤੱਕ ਜਾਣੀ ਭਗਵੰਤ ਮਾਨ ਸਰਕਾਰ ਦਾ ਕੋਈ ਬੰਦਾ ਇਹ ਦੱਸ ਦੇਵੇ ਵੀ ਅਸੀਂ ਇਸ ਪਿੰਡ 'ਚ ਦਿੱਤੇ ਆ, ਅਜੇ ਤੱਕ। ਅੱਜ ਦਸ ਤਰੀਕ ਹੋ ਗਈ ਆ, ਜਾਣੀ ਇਸ ਕਰਕੇ ਦਸ ਅਗਸਤ ਤੱਕ ਕੋਈ ਦੱਸ ਸਕਦਾ ਹੋਵੇ ਵੀ ਅਸੀਂ ਦਿੱਤੇ ਆ ਬਿਨਾਂ ਨੰਗਲ ਪਿੰਡ ਤੋਂ, ਕਿਉਂਕਿ ਨੰਗਲ ਪਿੰਡ 'ਚ ਅਸੀਂ ਆਪ ਲਏ ਆ, ਆਪਦੇ ਜ਼ੋਰ ਤੇ ਲਏ ਆ। ਤਾਂ ਇਸ ਕਰਕੇ ਜਾਣੀ ਅਜੇ ਤੱਕ ਕੁਛ ਨਹੀਂ ਕੀਤਾ, ਸਿਰਫ ਗੱਲਾਂ ਹੈ, ਖਾਨਾ ਪੂਰਤੀ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਅਸੀਂ ਇਹ ਸਮਝਦੇ ਹਾਂ ਕਿ ਭਗਵੰਤ ਮਾਨ ਸਰਕਾਰ ਚਾਹੇ ਉਹ ਨਰੇਗਾ ਦੀ ਦਿਹਾੜੀ ਆ, ਚਾਹੇ ਮਤਲਬ ਆਮ ਮਜ਼ਦੂਰੀ ਹੈਗੀ ਹੈ, ਉਹ ਸੱਤ ਸੌ ਰੁਪਈਆ ਮਜ਼ਦੂਰੀ ਸਰਕਾਰ ਤੈਅ ਕਰੇ, ਕਾਨੂੰਨ ਬਣਾਵੇ ਕਿ ਸੱਤ ਸੌ ਰੁਪਈਏ ਤੋਂ ਘੱਟ ਦਿਹਾੜੀ ਮਜ਼ਦੂਰਾਂ ਦੀ ਨਹੀਂ ਹੋਊਗੀ। ਇਸੇ ਤਰ੍ਹਾਂ ਨਰੇਗਾ ਦੇ ਵਿੱਚ ਜਾਣੀ ਐ ਨਹੀਂ ਵੀ ਦੂਜੀਆਂ ਸਰਕਾਰਾਂ, ਕਿਉਂਕਿ ਜੇ ਇਹਨੂੰ ਮਾੜਾ ਕਹਿੰਦੇ ਆ ਤਾਂ ਦੂਜੀਆਂ ਸਰਕਾਰਾਂ ਜਿਵੇਂ ਦੁੱਧ ਧੋਤੀਆਂ ਹੁੰਦੀਆਂ, ਬਾਣ ਆਏ ਜਾਂਦਾ ਵੀ ਸਰਕਾਰਾਂ ਸਾਰੀਆਂ ਹੀ ਮਾੜੀਆਂ ਕਿਰਤੀਆਂ ਪ੍ਰਤੀ, ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਠੇਕਾ ਕਾਮੇ ਹੋਣ, ਮੁਲਾਜ਼ਮ ਹੋਣ, ਜਾਣੀ ਕਿਸੇ ਪ੍ਰਤੀ ਉਹਨਾਂ ਦਾ ਜਿਹੜਾ ਰਵੱਈਆ ਠੀਕ ਨਹੀਂ ਹੈਗਾ। ਸਾਰਿਆਂ ਦੇ ਦੋਖੀ ਸਰਕਾਰਾਂ ਆਈਆਂ, ਪਰ ਭਗਵੰਤ ਮਾਨ ਸਰਕਾਰ ਉਹਦੇ ਤੋਂ ਚਾਰ ਕਦਮ ਅੱਗੇ ਹੋ ਨਿਬੜੀ ਆ। ਇਸ ਕਰਕੇ ਜਾਣੀ ਲਗਾਤਾਰ ਜਾਣੀ ਨਰੇਗਾ ਦੇ ਉੱਤੇ ਇਹਨਾਂ ਦੀ ਵੱਧ ਦਖਲਅੰਦਾਜ਼ੀ ਆ। ਹਰੇਕ ਪਿੰਡ 'ਚ ਨਰੇਗਾ ਦੇ ਗੁਰਦਿੱਤ ਸੇਖੋਂ ਆ, ਕਈ ਪਿੰਡਾਂ 'ਚ ਭੋਲੂ ਵਾਲਾ ਪਿੰਡ ਲਾ, ਉੱਥੇ I D Gurdit Sekhon ਨੇ ਕਟਾਈ ਹੈ। ਉਹ ਅਧਿਕਾਰੀ ਕਹਿ ਰਿਹਾ ਵੀ ਗੁਰਦਿੱਤ ਸੇਖੋਂ ਕਹਿ ਰਿਹਾ ਵੀ ਜਾਣੀ ਐਮ ਐਲ ਏ ਪੱਧਰ ਦਾ ਬੰਦਾ ਉਹ ਇੱਕ ਮਤਲਬ ਨਰੇਗਾ ਦੇ ਉੱਤੇ ਦਖਲ ਦੇਵੇ, ਕਿੱਡੀ ਨਿਖੇਧ ਗੱਲ ਹੈ ਇਹ। ਜਾਣੀ ਇਸੇ ਤਰ੍ਹਾਂ ਗੱਲਾਂ ਇਹ ਨਹੀਂ, ਬਹੁਤ ਇਹਨਾਂ ਦੇ ਐਮ ਐਲ ਏ ਦੀਆਂ ਸ਼ਿਕਾਇਤਾਂ ਆਈਆਂ ਵੀ।
ਇਸ ਵਾਸਤੇ ਵੀ ਜਾਣੀ ਨਰੇਗਾ 'ਚ ਜਿਵੇਂ ਪਹਿਲਾਂ ਸਿਆਸੀ ਦਖਲਅੰਦਾਜ਼ੀ ਹੁੰਦੀ ਸੀ, ਉਸੇ ਤਰ੍ਹਾਂ ਹੀ ਹੁਣ ਹੋ ਰਹੀ ਆ। ਸਾਡੀ ਮੰਗ ਹੈ ਕਿ ਉਹ ਸਿਆਸੀ ਦਖਲ ਆ ਜਿਹੜਾ ਬੰਦ ਕੀਤਾ ਜਾਵੇ। ਇਦੋਂ ਬਿਨਾਂ ਇਹ ਆ ਕਿ ਮਜ਼ਦੂਰ ਜਿਹੋ ਜੀ ਹੁਣ ਧੁੱਪ ਹੈ, ਜਾਣੀ ਗਰਮੀ ਆ ਜਿੰਨੀ, ਕੋਈ ਬੰਦਾ ਵੀਹ ਕਦਮ ਤੁਰੇ ਤਾਂ ਉਹਨੂੰ ਐ ਲੱਗਦਾ ਵੀ ਮੇਰੇ ਹੱਥ 'ਚ ਪਾਣੀ ਦਾ ਗਲਾਸ ਹੋਵੇ, ਫੇਰ ਵੀਹ ਕਦਮ ਪੂਰੇ ਹੋ ਸਕਦੇ, ਨਹੀਂ ਤਾਂ ਜਾਣੀ ਬਹੁਤ ਮਾੜੀ ਹਾਲਤ ਹੋ ਜਾਂਦੀ ਹੈ। ਪਰ ਮਜ਼ਦੂਰਾਂ ਦੀ ਹਾਲਤ ਇਹ ਆ ਵੀ ਫਸਟ ਲੋਕੇਸ਼ਨ ਜਿੱਦੇ ਕੰਮ ਸ਼ੁਰੂ ਕਰਨਾ, ਉੱਥੋਂ ਫੋਟੋ ਲੈ ਲਈ ਤੇ ਭਾਵੇਂ ਉਹ ਛੇ ਕਿਲੋਮੀਟਰ ਦੂਰ ਚਲੇ ਜਾਣ ਕੰਮ ਕਰਦੇ ਕਰਦੇ, ਉਹਨਾਂ ਨੂੰ ਜਾਣੀ ਸਵੇਰ ਵੀ ਉੱਥੋਂ ਫੋਟੋ ਲੈਣੀ ਪੈਣੀ ਆ ਤੇ ਦੁਪਹਿਰ ਦੀ ਫੋਟੋ ਵੀ ਉੱਥੇ ਹੀ ਲੈਣੀ ਪੈਣੀ ਆ। ਜਾਣੀ ਆਏ ਮਜ਼ਦੂਰ, ਜਾਣੀ ਸੈਂਕੜੇ ਕਿਲੋਮੀਟਰ ਪੰਜਾਬ ਦੇ ਵਿੱਚ ਮਜ਼ਦੂਰ ਆ ਜਿਹੜੇ ਆਏ ਰਾਹਾਂ 'ਚ ਤੁਰੇ ਫਿਰਦੇ ਆ, ਦੋ ਦੋ ਘੰਟੇ ਉਹਨਾਂ ਰਾਹਾਂ ਦਾ ਸਫ਼ਰ ਤੈਅ ਕਰਨ ਤੇ ਲੱਗ ਜਾਂਦੇ ਆ। ਕੋਈ ਕੋਈ ਬਜ਼ੁਰਗ ਹੈ, ਕਿਸੇ ਤੋਂ ਤੁਰਿਆ ਨਹੀਂ ਜਾਂਦਾ, ਮਤਲਬ ਕਿਸੇ ਕਿਸਮ ਦੀ ਗੱਲ ਦਾ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਕਿਵੇਂ ਪੈਂਡਾ ਤੈਅ ਕਰਨ ਉਹ ਦੁਪਹਿਰਾਂ ਦੇ ਵਿੱਚ। ਇਸ ਕਰਕੇ ਜਿੱਥੇ ਕੰਮ ਕਰਦੇ ਆ, ਉੱਥੇ ਹੀ ਉਹਨਾਂ ਦੀ ਹਾਜ਼ਰੀ ਲੱਗਣੀ ਚਾਹੀਦੀ ਆ, ਸਾਡੀ ਇਹ ਮੰਗ ਹੈਗੀ ਆ। ਇਦੋਂ ਬਿਨਾਂ ਇਹ ਮੰਗ ਆ ਕਿ ਪੰਜਾਬ ਦੇ ਵਿੱਚ ਜਿੰਨਾ ਕੁ ਸਾਡਾ ਆਪਸੀ ਰਿਸ਼ਤਾ ਹੈਗਾ, ਜਿੰਨੀ ਕੁ ਅਸੀਂ ਲੋਕਾਂ ਦੇ ਵਿੱਚ ਜਾ ਕੇ ਪੜਤਾਲ ਕੀਤੀ ਆ ਕਿ ਇੱਕ ਇੱਕ ਔਰਤ ਆ ਜਿਹੜੀ ਉਹ ਸੱਤ ਸੱਤ ਕੰਪਨੀਆਂ ਤੋਂ ਕਰਜ਼ਾ ਲਈ ਬੈਠੀ, ਮਾਈਕਰੋ ਫਾਈਨੈਂਸ ਕੰਪਨੀਆਂ ਤੋਂ। ਇਸ ਕਰਕੇ ਉਹ ਮਾਈਕਰੋ ਫਾਈਨੈਂਸ ਕੰਪਨੀਆਂ ਤੋਂ ਕਰਜ਼ਾ ਲਿਆ ਜਿਹੜਾ, ਉਹ ਕਰਜ਼ਾ ਲੈਣਾ ਨਹੀਂ, ਉਹ ਮੱਕੜੀ ਦੇ ਜਾਲ ਵਾਂਗੂ ਜਾਣੀ ਮਜ਼ਦੂਰਾਂ ਨੂੰ ਵਿੱਚੋਂ ਹੀ ਫਸਾਈ ਜਾਂਦਾ ਹੈ। ਤਾਂ ਘਰ 'ਚ ਜਵਾਕ ਵੀ ਬਿਮਾਰ ਪਿਆ ਹੋਵੇ, ਇਹ ਫਿਕਰ ਨਹੀਂ, ਉਹਦਾ ਟੀਕਾ ਲਵਾ ਲੂਗਾ, ਉਹਨੂੰ ਕਿਸ਼ਤ ਦਾ ਫਿਕਰ ਵੱਧ ਹੁੰਦਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਮਤਲਬ ਵੱਡੇ ਘਰਾਣਿਆਂ ਦੇ ਅ, ਕਰਜ਼ੇ ਮਾਫ ਕਰਦੀ, ਉਹ ਮੰਗਦੇ ਨਹੀਂ ਮਾਫੀ, ਪਰ ਇਹਦੇ ਬਾਵਜੂਦ ਵੀ ਮਾਫ ਕਰਦੀਆਂ, ਸੈਂਟਰ ਸਰਕਾਰ ਵੀ ਕਰਦੀ, ਪੰਜਾਬ ਸਰਕਾਰ ਵੀ ਕਰਦੀ, ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਵੀ ਸਾਡੇ ਮਜ਼ਦੂਰਾਂ ਸਿਰ ਚੜਿਆ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਈਕਰੋ ਫਾਈਨੈਂਸ ਕੰਪਨੀਆਂ ਸਮੇਤ ਉਹ ਸਾਰਾ ਖਤਮ ਕਰੇ ਤੇ ਸਰਕਾਰੀ ਬੈਂਕਾਂ ਰਾਹੀਂ ਜਾਣੀ ਮਜ਼ਦੂਰਾਂ ਨੂੰ ਜਿਹੜਾ ਕਰਜ਼ਾ ਲੰਮੀ ਮਿਆਦ ਦੇ ਉੱਤੇ, ਘੱਟ ਵਿਆਜ ਦੇ ਉੱਤੇ, ਕਿਸ਼ਤਾਂ ਰਾਹੀਂ ਜਾਣੀ ਉਹ ਦਿੱਤਾ ਜਾਵੇ, ਇਹ ਮੰਗ ਹੈਗੀ ਆ। ਇਦੋਂ ਅਗਲੀ ਗੱਲ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਜਾਣੀ ਪੰਜ ਲੱਖ ਤੋਂ ਉੱਪਰ ਜਿਹੜੇ ਕਿਸਾਨ ਹੈ ਬੇਜ਼ਮੀਨੇ ਹੋ ਗਏ ਆ, ਮਜ਼ਦੂਰਾਂ ਕੋਲੇ ਜ਼ਮੀਨਾਂ ਹੈ ਨਹੀਂ ਗੀਆਂ, ਉਹ ਜ਼ਮੀਨਾਂ ਦੀਆਂ ਐ ਢੇਰੀਆਂ, ਹਰਚਰਨ ਬਰਾੜ ਵਰਗਿਆਂ ਦੇ ਚਾਰ ਸੌ ਕਿੱਲੇ ਚ ਘੋੜੇ ਟੀਟਣੇ ਮਾਰਦੇ ਫਿਰਦੇ ਆ, ਮਜ਼ਦੂਰਾਂ ਨੂੰ ਪੰਜ ਮਰਲੇ ਕੋਈ ਦੇਣ ਨੂੰ ਤਿਆਰ ਨਹੀਂ ਹੈਗਾ। ਸਾਡੀ ਮੰਗ ਹੈ ਕਿ ਲੈਂਡ ਸੀਲਿੰਗ ਐਕਟ ਦੇ ਮੁਤਾਬਕ ਵਾਧੂ ਨਿਕਲਦੀਆਂ ਜ਼ਮੀਨਾਂ ਜਿਹੜੀਆਂ ਉਹ ਕਿਸਾਨਾਂ ਤੇ ਬੇਜ਼ਮੀਨੇ ਕਿਸਾਨਾਂ ਤੇ ਥ- ਮਜ਼ਦੂਰਾਂ ਦੇ ਵਿੱਚ ਵੰਡ ਕੀਤੀ ਜਾਵੇ ਉਹਨਾਂ ਦੀ, ਇਹ ਮੰਗ ਹੈਗੀ ਆ। ਇਸੇ ਤਰ੍ਹਾਂ ਹੀ ਮਤਲਬ ਇਹ ਮੰਗ ਆ ਕਿ ਸਰਕਾਰ ਨੇ ਜਿੱਥੇ ਕਿਹਾ ਸੀ ਵੀ ਅਸੀਂ ਬਦਲਾਅ ਜਿਹੜਾ ਬਹੁਤ ਵੱਡਾ ਬਦਲਾਅ ਆ ਜਾਊਗਾ, ਵੀ ਆਹ ਬਦਲਾਅ ਜਿਹੜਾ ਐਸਸੀ ਵਿਦਿਆਰਥੀ ਜਿਹੜੇ ਮਤਲਬ ਹੈਗੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਤਕੀ ਕਾਲਜਾਂ 'ਚ ਦਾਖਲਾ ਲੈਣ ਤੋਂ ਵਾਂਝੇ ਰਹਿ ਗਏ ਆ, ਕਿਉਂਕਿ ਇਹਨਾਂ ਨੇ ਪੀਟੀਏ ਫੰਡ ਦੀ ਸ਼ਰਤ ਲਾਤੀ ਆ। ਹੁਣ ਉਹ ਪੀਟੀਏ ਫੰਡ ਜਿਹੜੇ ਜਵਾਕ ਆਪਦਾ ਕਿਰਾਇਆ ਲਾਉਣ ਵਾਸਤੇ ਕਾਲਜ ਤੱਕ ਉਹ ਮਤਲਬ ਦਿਹਾੜੀ ਲਾਉਂਦੇ ਆ, ਜਿਹੜੇ ਬੱਚੇ ਝੋਨੇ ਦੇ ਵਿੱਚ ਜਾਣੀ ਝੋਨਾ ਲਾ ਕੇ ਫੇਰ ਮਿਹਨਤ ਕਰਕੇ ਆਪਦੀਆਂ ਫੀਸਾਂ ਭਰਦੇ ਆ, ਉਹ ਬੱਚਾ ਕਿੱਥੋਂ ਮਤਲਬ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਰੁਪਈਆ ਸਰਕਾਰ ਦੇ ਕਾਲਜ ਦਾ ਭਰ ਦੂਗਾ? ਇਸ ਕਰਕੇ ਸਰਕਾਰੀ ਕਾਲਜ ਲੁੱਟ ਕਰਨ ਵਾਸਤੇ ਨਹੀਂ ਹੈਗੇ। ਲੁੱਟ ਕਰਨ ਵਾਸਤੇ ਪ੍ਰਾਈਵੇਟ ਯੂਨੀਵਰਸਿਟੀਆਂ ਹੈਗੀਆਂ, ਲੁੱਟ ਕਰਨ ਵਾਸਤੇ ਪ੍ਰਾਈਵੇਟ ਕਾਲਜ ਹੈਗੇ ਆ, ਉਹ ਕਰੀ ਜਾਂਦੇ ਆ, ਪਰ ਸਰਕਾਰ ਤਾਂ ਸਰਕਾਰੀ ਕਾਲਜ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦੇਵੇ। ਇਸ ਕਰਕੇ ਉਹ ਪੀਟੀਏ ਫੰਡ ਦਾ ਫੈਸਲਾ ਵਾਪਸ ਲਿਆ ਜਾਵੇ ਤੇ ਜਿਹੜੇ ਰਹਿ ਗਏ ਆ ਵਿਦਿਆਰਥੀ ਦਾਖਲਾ ਲੈਣ ਤੋਂ, ਉਹਨਾਂ ਨੂੰ ਵਿਸ਼ੇਸ਼ ਰਿਆਇਤਾਂ ਦੇ ਕੇ ਉਹਨਾਂ ਨੂੰ ਦਾਖਲੇ ਦਿੱਤੇ ਜਾਣ।
ਐਜੂਕੇਸ਼ਨ ਦਾ ਸਵਾਲ ਪ੍ਰਧਾਨ ਜੀ, ਅਹਿਮ ਸਵਾਲ ਹੈ ਐਜੂਕੇਸ਼ਨ ਤੇ ਸਿਹਤ ਦਾ। ਤੁਸੀਂ ਐਜੂਕੇਸ਼ਨ ਦਾ ਮੁੱਦਾ ਵੀ ਮਜ਼ਦੂਰ ਮੰਗਾਂ ਦੇ ਆਪਣੇ ਮੈਮੋਰੈਂਡਮ ਦੇ ਵਿੱਚ ਮੈਂਸ਼ਨ ਕੀਤਾ। ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਐਜੂਕੇਸ਼ਨ ਤੇ ਹੈਲਥ ਨੂੰ ਫ- ਬਿਲਕੁਲ ਫ੍ਰੀ ਕਰ ਦਿਆਂਗੇ, ਲੋੜ ਹੀ ਨਹੀਂ ਪੈਣੀ ਕਿਤੋਂ, ਤੁਹਾਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ ਪੈਣੀ।
ਦੋਨੋਂ ਹੀ ਫੇਲ ਹੈ, ਐਜੂਕੇਸ਼ਨ ਵੀ ਫੇਲ ਤੇ ਮਤਲਬ ਹੈਲਥ ਵੀ ਫੇਲ, ਦੋਨੋਂ ਚੀਜ਼ਾਂ ਹੀ ਫੇਲ ਆ। ਹੈਲਥ ਦੇ ਮਾਮਲੇ 'ਚ ਤਾਂ ਤੁਸੀਂ ਪਹਿਲਾਂ ਦੇਖਿਆ ਹੋਊਗਾ ਵੀ ਇੱਥੇ ਪਟਿਆਲੇ ਦੀਆਂ ਆਮ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਜਿਹੜੀਆਂ ਵੀਡੀਓ ਰਿਲੀਜ਼ ਵਾਇਰਲ ਹੋ ਰਹੀਆਂ ਵੀ ਮਤਲਬ ਕਿਵੇਂ ਉਹ ਪੱਖੀਆਂ ਝੱਲੀ ਜਾਂਦੇ ਆ, ਕਿਵੇਂ ਰਾਤ ਨੂੰ ਮਤਲਬ ਟਾਰਚਾਂ ਨਾਲ ਉਹ ਚਾਨਣ ਕਰ ਰਹੇ ਆ, ਲਾਈਟ ਹੈ ਨਹੀਂਗੀ, ਕਿਵੇਂ ਮਤਲਬ ਉਹਨਾਂ ਦਾ ਜਿਹੜਾ ਟਾਰਚਾਂ ਦੇ ਨਾਲ ਆਪਰੇਸ਼ਨ ਕੀਤਾ ਜਾ ਰਿਹਾ ਡਾਕਟਰਾਂ ਵੱਲੋਂ, ਕਿਵੇਂ ਉਹ ਆਪਰੇਸ਼ਨ ਫੇਲ ਸਾਬਤ ਹੋ ਰਹੇ ਆ ਤੇ ਉਹਨਾਂ ਮਰੀਜ਼ਾਂ ਦੀਆਂ ਮੌਤਾਂ ਹੋ ਰਹੀਆਂ। ਯਾਨੀ ਇਹ ਕਿਸੇ ਤੋਂ ਕੋਈ ਲੁਕੀ ਛਿਪੀ ਗੱਲ ਨਹੀਂ ਹੈਗੀ। ਇਸ ਕਰਕੇ ਹੈਲਥ ਦਾ ਸਿਸਟਮ ਤਾਂ ਇਹ ਆ ਵੀ ਆ ਜਿਹੜੇ ਮਤਲਬ ਇਹਨਾਂ ਨੇ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਆ, ਵੀ ਕੋਈ ਡਾਕਟਰ ਕਿਤੋਂ ਚੱਕ ਲਿਆ ਤੇ ਦੂਜੇ ਥਾਂ ਲਾਦਾ, ਜਿੱਥੋਂ ਕੱਢਿਆ ਉੱਥੇ ਖਾਲੀ ਥਾਂ ਕਰਤੀ। ਆ ਜੈਤੋ ਵਾਲੇ ਹਸਪਤਾਲ ਦੀਆਂ ਯਾਨੀ ਆਪਦਾ ਪੰਜ ਛੇ ਸੌ ਦਾ ਪੱਖਾ ਲੈ ਕੇ ਮਰੀਜ਼, ਉਹ ਬੈਟਰੀ ਵਾਲਾ ਪੱਖਾ ਲੈ ਕੇ ਆਪਣੇ ਮਰੀਜ਼ ਦੇ ਉੱਤੇ ਲਾ ਰਿਹਾ, ਉੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ, ਉੱਥੇ ਡਾਕਟਰ ਦਾ ਕੋਈ ਪ੍ਰਬੰਧ ਨਹੀਂ। ਯਾਨੀ ਆਹ ਸਿਹਤ ਦਾ ਮਾਮਲਾ ਹੈਗਾ। ਤੇ ਜਿਹੜੀ ਸਿੱਖਿਆ ਦਾ ਮਾਮਲਾ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਯਾਨੀ ਉਹ ਇਹਨਾਂ ਨੇ ਮੁਨਾਫਾ ਮੁਖੀ ਬਣਾਤੀ ਆ, ਵੀ ਜਿਹੜਾ ਇਹ ਹੁੰਦਾ ਵੀ ਇਹ ਚੀਜ਼ਾਂ ਮੁਨਾਫਾ ਮਨੁੱਖੀ ਨਹੀਂ ਹੁੰਦੀਆਂ ਗੀਆਂ, ਇਹਨੂੰ ਮੁਨਾਫਾ ਮੁਖੀ ਨਹੀਂ ਸਮਝਣਾ ਚਾਹੀਦਾ। ਇਸ ਕਰਕੇ ਲੋਕਾਂ ਨੂੰ ਰਿਆਇਤਾਂ ਦੇ ਕੇ, ਸਹੂਲਤਾਂ ਦੇ ਕੇ ਐਜੂਕੇਸ਼ਨ ਫ੍ਰੀ ਦਿੱਤੀ ਜਾ ਸਕਦੀ ਆ। ਯਾਨੀ ਉਧਰਲੇ ਪਾਸੇ ਇਹਨਾਂ ਨੇ ਦੋਨੇ ਪਾਸੇ ਹੀ ਮੁੰਦਾ ਲਾਇਆ।
ਲਗਾਤਾਰ ਸਰਕਾਰ ਨੇ ਪ੍ਰਚਾਰ ਕੀਤਾ ਕਿ ਅ, ਮਜ਼ਦੂਰਾਂ ਦੀ, ਕਿਸਾਨਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਅਸੀਂ ਕੰਮ ਹੀ ਇਸ ਤਰ੍ਹਾਂ ਕਰਨੇ, ਔਰ ਹੁਣ ਵੀ ਅ, ਬਹੁਤ ਵੱਡੇ ਵੱਡੇ ਫਲੈਕਸ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ, ਸਿੱਖਿਆ ਕ੍ਰਾਂਤੀ ਕਰਤੀ, ਰੁਜ਼ਗਾਰ ਦੇਤਾ, ਨੌਕਰੀ ਚੌਂਤੀ ਹਜ਼ਾਰ ਦੇਤੀ, ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ। ਫਿਰ ਇਹ ਇਹ ਚੀਜ਼ਾਂ ਕਿੱਥੇ ਜੇ ਆ? ਕਿਉਂਕਿ ਇੱਕ ਵੱਡਾ ਸਵਾਲ ਰੁਜ਼ਗਾਰ ਦਾ, ਜਦੋਂ ਖੇਤੀ ਮਾਡਲ ਬਦਲਿਆ ਤਾਂ ਮਸ਼ੀਨਰੀਕਰਨ ਹੋਇਆ ਤਾਂ ਮਜ਼ਦੂਰ ਇੱਕਦਮ ਖੇਤੀ ਚੋਂ ਬਾਹਰ ਹੋ ਗਏ, ਪਰ ਫਿਰ ਵੀ ਲਗਾਤਾਰ ਰੁਜ਼ਗਾਰ ਦੇ ਜਿਹੜੇ ਉਹ ਨਾਅਰੇ ਤੇ ਅ, ਮ- ਮਸ਼ਹੂਰੀ ਕੀਤੀ ਜਾ ਰਹੀ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਭਾਵੇਂ ਸੈਂਟਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਤੇ ਭਾਵੇਂ ਹੋਰ ਪਾਰਟੀਆਂ ਦੀਆਂ ਸਰਕਾਰਾਂ ਹੋਣ, ਯਾਨੀ ਉਹਨਾਂ ਦਾ ਇੱਕੋ ਹੀ ਏਜੰਡਾ ਵੀ ਫਲੈਕਸ ਜਿਹੜੀ ਅਹ, ਉਹ ਹੈਗੀ ਆ ਸਿਆਸਤ ਉਹ ਕਰੋ, ਫਲੈਕਸਾਂ ਦੇ ਉੱਤੇ ਦਿਖਾਓ। ਆਪਾਂ ਦੇਖਿਆ ਵੀ ਚੰਨੀ ਦੀਆਂ ਉਦੋਂ ਫੋਟੋ ਕਿੰਨੀਆਂ ਵਾਇਰਲ ਹੋਈਆਂ। ਉਹ ਜਿਹੜੇ ਨੂੰ ਆਏ ਪਤਾ ਮੈਂ ਤਾਂ ਇਹ ਫੋਟੋ ਇਸ ਕਰਕੇ ਖਿਚਾਈ ਨਹੀਂ, ਫੋਟੋ ਖਿੱਚਣੀ ਖਿੱਚਣੀ ਕਿਸੇ ਹੋਰ ਮੰਤਵ ਵਾਸਤੇ ਤੇ ਲਾਉਣੀ ਕਿਸੇ ਹੋਰ ਮੰਤਵ ਵਾਸਤੇ। ਇਸ ਕਰਕੇ ਜਾਣੀ ਬੋਰਡਾਂ ਦੇ ਉੱਤੇ ਮਸ਼ਹੂਰੀ ਕੀਤੀ ਜਾ ਰਹੀ ਆ। ਜੋ ਕਹਿੰਦੇ ਵੀ ਐਜੂਕੇਸ਼ਨ ਦਾ ਜਾਂ ਰੁਜ਼ਗਾਰ ਦਾ ਸੀ ਏਡਾ ਵੱਡਾ ਪ੍ਰਬੰਧ ਕਰਤਾ, ਤੇ ਜਿਹੜੇ ਉਹਨਾਂ ਦੇ ਨਿੱਤ ਭਗਵੰਤ ਮਾਨ ਦੀ ਕੋਠੀ ਅੱਗੇ ਡਾਂਗਾ ਖਾਂਦੇ, ਉਹ ਕੌਣ ਹੈ?
ਔਰ ਉਹ ਜੇ ਉਹਨਾਂ ਨੂੰ ਰੁਜ਼ਗਾਰ ਮਿਲ ਗਿਆ, ਫਿਰ ਬੇਰੁਜ਼ਗਾਰ ਧੱਕੇ ਕਾਹਤੋਂ ਖਾਈ ਜਾਂਦੇ ਆ? ਬੇਰੁਜ਼ਗਾਰ ਨਿੱਤ ਮਤਲਬ ਉਹਦੇ ਤੋਂ ਡਾਂਗਾ ਕਾਹਤੋਂ ਖਾਂਦੇ ਆ ਪੁਲਿਸ ਤੋਂ? ਬੇਰੁਜ਼ਗਾਰ ਟੈਂਕੀਆਂ ਤੇ ਕਾਹਤੋਂ ਚੜੀ ਜਾਂਦੇ ਆ? ਜਾਣੀ ਫਿਰ ਜੇ ਇਹਨਾਂ ਨੇ ਰੁਜ਼ਗਾਰ ਦੇਤਾ, ਫਲੈਕਸ ਬੋਰਡ ਲਾਤੇ, ਉਹਨਾਂ ਫਲੈਕਸ ਬੋਰਡਾਂ ਨੂੰ ਜਾਣੀ ਉਹ ਦੰਦੀਆਂ ਚੜਾ ਰਹੇ ਆ ਉਹ ਬੇਰੁਜ਼ਗਾਰਾਂ ਦੇ ਇਕੱਠ ਵੀ ਆਹ ਤੁਹਾਡੇ ਫਲੈਕਸ ਬਿਲਕੁਲ ਨਖਿੱਧ ਸਾਬਤ ਹੋ ਰਹੇ ਆ, ਕਿਉਂਕਿ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਦੂਜੀ ਗੱਲ ਜਿਹੜੀ ਮਤਲਬ ਅ, ਖੇਤੀ ਨੀਤੀ ਦੀ ਗੱਲ ਹੈਗੀ ਹੈ, ਭਗਵੰਤ ਮਾਨ ਸਰਕਾਰ ਨੇ ਖੇਤੀ ਨੀਤੀ ਦਾ ਖਰੜਾ ਮੰਗਿਆ, ਕਿਸਾਨਾਂ ਤੋਂ ਮੰਗਿਆ, ਖਰੜਾ ਮੰਗ ਲਿਆ, ਪਰ ਉਹਦੇ ਤੋਂ ਕੀਤਾ ਕੁਛ ਨਹੀਂ।
ਹਾਂ।
ਅਸਲ 'ਚ ਦੋ ਤਬਕੇ ਆ ਜਿਨ੍ਹਾਂ ਤੋਂ ਖੇਤੀ ਨੀਤੀ ਦਾ ਖਰੜਾ ਮੰਗਿਆ ਜਾ ਸਕਦਾ।
ਹੂੰ। ਹੂੰ।
ਖੇਤੀ ਨੀਤੀ ਕਿਹੋ ਜਿਹੀ ਹੋਵੇ, ਮਜ਼ਦੂਰਾਂ ਤੋਂ ਮੰਗਿਆ ਜਾ ਸਕਦਾ, ਖੇਤ ਮਜ਼ਦੂਰਾਂ ਤੋਂ ਕਿਉਂ ਨੇ?
ਹੂੰ।
ਕਿਉਂਕਿ ਉਹਨਾਂ ਨੇ ਖੇਤਾਂ 'ਚ ਕੰਮ ਕਰਨਾ ਹੈ।
ਹੂੰ।
ਵੀ ਇੱਥੇ ਬੀਜ ਕਿਹੋ ਜਿਹੇ ਹੋਣ, ਇੱਥੇ ਮਸ਼ੀਨਰੀ ਕਿਹੋ ਜਿਹੀ ਹੋਵੇ, ਜਾਣੀ ਉਹ ਸਾਰਾ ਕੁਝ ਮਜ਼ਦੂਰਾਂ ਤੋਂ ਪੁੱਛਿਆ ਜਾ ਸਕਦਾ।
ਹੂੰ।
ਮਜ਼ਦੂਰਾਂ ਨੇ ਆਪਣੇ ਰੁਜ਼ਗਾਰ ਨੂੰ ਮੁੱਖ ਰੱਖ ਕੇ ਉਹੋ ਜਿਹੀ ਰਾਏ ਦੇਣੀ ਹੁੰਦੀ ਆ।
ਹੂੰ।
ਤਾਂ ਇਸ ਵਾਸਤੇ ਜਾਣੀ ਮਜ਼ਦੂਰਾਂ ਤੋਂ ਕੋਈ ਸਲਾਹ ਨਹੀਂ ਲਈ ਗਈ, ਮਜ਼ਦੂਰਾਂ ਤੋਂ ਖੇਤੀ ਨੀਤੀ ਬਾਰੇ ਕੋਈ ਰਾਏ ਮੰਗੀ ਨਹੀਂ ਗਈ। ਜੇ ਕਿਸਾਨਾਂ ਤੋਂ ਰਾਏ ਮੰਗ ਲਈ, ਉਹਨਾਂ ਨੇ ਰਾਏ ਦੇਤੀ, ਤੇ ਰਾਏ ਕਿਹਦੇ ਤੋਂ ਲਈ ਆ? ਅਮਰੀਕਾ ਦੀ ਇੱਕ ਕੰਪਨੀ ਤੋਂ, ਜਿਹਨੂੰ ਜਾਣੀ ਅਰਬਾਂ ਖਰਬਾਂ ਰੁਪਈਆ ਲਟਾਇਆ ਸਿਰਫ ਰਾਏ ਲੈਣ ਦਾ। ਹੁਣ ਤੁਸੀਂ ਦੱਸੋ ਵੀ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੀਆਂ ਮਤਲਬ ਵੇਦਾਂਤਾ ਵਰਗੀਆਂ ਕੰਪਨੀਆਂ, ਜਿਹੜੇ ਅਮਰੀਕਾ ਵਰਗੇ ਮਤਲਬ ਅ, ਉਹ ਦੇਸ਼ ਹੈਗੇ ਜਿਹੜੇ ਮਤਲਬ ਪੂਰੀ ਦੁਨੀਆ ਦੇ ਉੱਤੇ ਆਪਦਾ ਕ- ਕਬਜ਼ਾ ਕਰਨਾ ਚਾਹੁੰਦੇ ਆ, ਉਹ ਦੱਸਣਗੇ ਕਿ ਖੇਤੀ ਨੀਤੀ ਕਿਹੋ ਜਿਹੀ ਹੋਵੇ? ਜਿਨ੍ਹਾਂ ਨੇ ਇੱਥੇ ਰੇਹਾਂ ਸਪਰੇਹਾਂ ਮਸ਼ੀਨਰੀ ਭੇਜਣੀ ਆ, ਜਿਨ੍ਹਾਂ ਨੇ ਮਜ਼ਦੂਰਾਂ ਦੇ ਜਿਹੜੇ ਹੱਥ ਆ ਉਹ ਵੱਢਣੇ ਆ, ਜਿਨ੍ਹਾਂ ਨੇ ਮਜ਼ਦੂਰਾਂ ਨੂੰ ਖੇਤਾਂ ਚੋਂ ਬਾਹਰ ਕਰਨਾ ਹੈ, ਜਿਨ੍ਹਾਂ ਨੇ ਆਪਦਾ ਮੁਨਾਫਾ ਹੀ ਕਮਾਉਣਾ, ਸਿਰਫ ਇਹੀ ਗੱਲ ਸੋਚਣੀ ਆ ਕਿ ਅਸੀਂ ਕਿਹੜੇ ਦੇਸ਼ ਚੋਂ ਕਿੰਨਾ ਮੁਨਾਫਾ ਕੱਢ ਲਈਏ, ਜਾਣੀ ਉਹਨਾਂ ਦੇਸ਼ ਉਹ ਦੇਸ਼ ਦੱਸਣਗੇ ਤੁਹਾਨੂੰ ਕਿਹੋ ਜਿਹੀ ਨੀਤੀ ਹੋਵੇ। ਇਸ ਕਰਕੇ ਜਾਣੀ ਭਗਵੰਤ ਮਾਨ ਸਰਕਾਰ ਦਾ ਨੀਤ ਨਹੀਂ ਹੈਗੀ, ਉਹਦਾ ਇਰਾਦਾ ਨਹੀਂ ਹੈਗਾ। ਇਸ ਕਰਕੇ ਜਾਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਇਹ ਮੰਗ ਵੀ ਕੀਤੀ ਹੈ ਕਿ ਪੰਜਾਬ ਸਰਕਾਰ ਮਜ਼ਦੂਰਾਂ ਤੋਂ ਖੇਤੀ ਨੀਤੀ ਦਾ ਖਰੜਾ ਮੰਗੇ, ਉਹਨਾਂ ਨਾਲ ਰਾਏ ਕਰੇ, ਮਜ਼ਦੂਰ ਦੱਸਣਗੇ ਕਿ ਖੇਤੀ ਨੀਤੀ ਕਿਹੋ ਜਿਹੀ ਹੋਵੇ। ਇਸ ਕਰਕੇ ਉਹ ਨਹੀਂ ਇੱਧਰਲੇ ਪਾਸੇ ਝੱਕਣਾ ਚਾਹੁੰਦੇ।
ਪ੍ਰਧਾਨ ਜੀ, ਲਾਸਟ ਸਵਾਲ। ਗੱਲਬਾਤ ਸਾਰੀ ਹੋਈ ਕਿ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੈ, ਨੌਕਰੀਆਂ ਨਹੀਂ ਹੈ, ਹੈਲਥ ਦਾ ਸਿਸਟਮ ਨਹੀਂ ਹੈ, ਫਿਰ ਹੱਲ ਕੀ ਹੈ ਇਹਦਾ? ਤੁਹਾਡੇ ਮੁਤਾਬਕ ਕੀ ਹੱਲ ਆ? ਮਜ਼ਦੂਰਾਂ ਦੇ ਲਈ ਰੁਜ਼ਗਾਰ ਦਾ ਕੀ ਹੱਲ ਆ, ਨੌਜਵਾਨਾਂ ਦੇ ਲਈ ਕੀ ਹੱਲ ਆ, ਹੈਲਥ ਦਾ ਕੀ ਹੱਲ ਹੱਲ ਕੀ ਹੈ ਫਿਰ ਇਹਦਾ?
ਦੇਖੋ ਜੀ, ਹਰੇਕ ਗੱਲ ਦਾ ਹੱਲ ਹੈ ਲੋਕਾਂ ਦੇ ਇਕੱਠ, ਲੋਕਾਂ ਦਾ ਸੰਘਰਸ਼।
ਹੂੰ।
ਮਤਲਬ ਜਿੱਡੇ ਵੱਡੇ ਲੋਕਾਂ ਦੇ ਇਕੱਠ ਹੋ ਜਾਣਗੇ, ਕਿਉਂਕਿ ਸਰਕਾਰ ਹੈ ਜਿਹੜੀ, ਕੋਈ ਵੀ ਚੀਜ਼ ਹੈ, ਮਤਲਬ ਉਹ ਕੋਈ ਆਪਣੀ ਤਾਕਤ ਨਾਲ ਮੋੜ ਕੇ ਲੈ ਜਾਂਦਾ।
ਹੂੰ।
ਇਸ ਕਰਕੇ ਜੇ ਲੋਕਾਂ ਦੇ ਇਕੱਠ ਵੱਧ ਜਾਂਦੇ ਆ, ਜੇ ਵਿਦਿਆਰਥੀ ਲਹਿਰ ਵੱਡੀ ਹੋ ਜਾਵੇ, ਵਿਦਿਆਰਥੀ ਐ ਮਤਲਬ ਸੜਕਾਂ ਤੇ ਆ ਜਾਣ ਆਪਣੇ ਰੁਜ਼ਗਾਰ ਦੀ ਖਾਤਰ, ਤੇ ਸਰਕਾਰ ਸ਼ਾਮ ਨੂੰ ਉਹਨਾਂ ਦੇ ਰੁਜ਼ਗਾਰ ਦੇ ਬੂਹੇ ਖੋਲ ਦੂ ਵੀ ਆ ਜਾਓ।
ਹੂੰ।
ਪਰ ਅਜੇ ਵਿਦਿਆਰਥੀ ਲਹਿਰ ਆ ਜਿਹੜੀ ਉਸ ਪੱਧਰ ਤੇ ਹੈ ਨਹੀਂ, ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੈਗਾ।
ਇਸ ਕਰਕੇ ਜਾਣੀ ਉਹ ਲਹਿਰ ਜਿਹੜੇ ਜਿਹੜੇ ਜਿਹੜੀ ਜਿਹਦਾ ਕਿੱਤਾ ਹੈ, ਜੇ ਖੇਤ ਮਜ਼ਦੂਰਾਂ ਦੀ ਖੇਤੀ ਨੀਤੀ ਦੀ ਗੱਲ ਆ ਵੀ ਖੇਤੀ ਨੀਤੀ ਇੱਥੇ ਖੇਤਾਂ ਵਿੱਚ ਕਿਹੋ ਜਿਹੀ ਹੋਵੇ, ਤੇ ਮਜ਼ਦੂਰ ਇਕੱਠ ਹਜ਼ਾਰਾਂ ਦੇ, ਦਸ ਹਜ਼ਾਰਾਂ ਦੇ, ਲੱਖਾਂ ਦੇ ਇਕੱਠ ਕਰਨ ਵੀ ਸਾਡੀ ਸਾਡਾ ਰੁਜ਼ਗਾਰ ਖੋ ਰਹੇ ਹੋ, ਇਹੋ ਜਿਹੀ ਖੇਤੀ ਹੋਵੇ। ਸਰਕਾਰ ਸ਼ਾਮ ਨੂੰ ਖੇਤੀ ਨੀਤੀ ਮੰਗ ਲੂ ਵੀ ਦੱਸੋ ਭਾਈ ਕਿਹੋ ਜਿਹਾ ਰੁਜ਼ਗਾਰ ਚਾਹੀਦਾ। ਇਸੇ ਤਰ੍ਹਾਂ ਹੀ ਕਿਸਾਨਾਂ ਦੀ ਗੱਲ ਹੈ ਵੀ ਜਿਹੜੇ ਲੋਕ ਜਿਨ੍ਹਾਂ ਦੇ ਉਹ ਮਸਲੇ ਹੈ, ਜੇ ਉਹ ਆਪਣੀ ਲਹਿਰ ਵੱਡੀ ਕਰ ਲੈਂਦੇ ਆ, ਜੇ ਉਹ ਆਪਣੇ ਇਕੱਠ ਵੱਡੇ ਕਰ ਲੈਂਦੇ ਆ, ਫਿਰ ਸਰਕਾਰਾਂ ਕਦੇ ਉਹ ਉਸ ਗੱਲ ਤੇ ਬੋਲਦੀਆਂ, ਉਹ ਨੀਤੀ ਲੈ ਕੇ ਆਉਂਦੀਆਂ। ਕਦੇ ਇਹ ਗੱਲ ਸੀ ਕਿ ਖੁਦਕੁਸ਼ੀ ਕਰਨ ਵਾਲੇ ਦੇ ਅ, ਪਰਿਵਾਰ ਤੇ ਪਰਚਾ ਹੁੰਦਾ ਸੀ, ਉਹਨੇ ਖੁਦਕੁਸ਼ੀ ਕਿਉਂ ਕੀਤੀ ਹੈ? ਪਰ ਜਥੇਬੰਦੀਆਂ ਨੇ ਮਨਾ ਲਿਆ ਵੀ ਖੁਦਕੁਸ਼ੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਬੰਦਾ ਕਰਦਾ, ਤੇ ਇਸ ਕਰਕੇ ਫਿਰ ਸਰਕਾਰ ਨੂੰ ਉਹ ਮੰਨਣਾ ਪਿਆ। ਹੁਣ ਸਰਕਾਰ ਖੁਦਕੁਸ਼ੀ ਕਰਨ ਵਾਲੇ ਬੰਦੇ ਨੂੰ ਮਤਲਬ ਉਹਦਾ ਮੁਆਵਜ਼ਾ ਵੀ ਦਿੰਦੀ ਹੈ, ਇੱਕ ਜੀ ਨੂੰ ਨੌਕਰੀ ਵੀ ਦਿੰਦੀ ਹੈ। ਆਪਾਂ ਇਹ ਲਿਆ ਏ। ਇਸੇ ਤਰ੍ਹਾਂ ਹੀ ਮਤਲਬ ਕਿਸੇ ਮਸਲੇ ਨੂੰ ਅੱਗੇ ਵਧਾਉਣ ਵਾਸਤੇ, ਸਰਕਾਰ ਨੂੰ ਮਨਵਾਉਣ ਵਾਸਤੇ, ਜਾਣੀ ਉਹ ਮਸਲਿਆਂ ਦੇ ਉੱਤੇ ਲੋਕ, ਉਹ ਤਬਕੇ ਦੇ ਲੋਕ ਇਕੱਠੇ ਹੋਣ, ਜਿੱਡੀ ਵੱਡੀ ਲਹਿਰ ਹੋ ਜੂਗੀ ਉਸੇ ਹਿਸਾਬ ਨਾਲ ਜਾਣੀ ਇਹ ਕਰ ਲੈਣ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ।